ਤੁਹਾਡਾ ਸਾਰਿਆਂ ਦਾ ਮੇਰੇ YouTube channel PUP Study Hub ਤੇ ਸਵਾਗਤ ਹੈ। ਉਮੀਦ ਕਰਦਾ ਸਾਰੇ ਸਟੂਡੈਂਟ ਵਧੀਆ ਹੋਣਗੇ ਤੇ ਸਾਰਿਆਂ ਦੀ ਤਿਆਰੀ ਵਧੀਆ ਚੱਲ ਰਹੀ ਹੋਵੇਗੀ। ਅੱਜ ਦੀ ਇਸ ਵੀਡੀਓ ਵਿੱਚ ਕਰਾਂਗੇ ਪੰਜਾਬੀ ਯੂਨੀਵਰਸਿਟੀ ਪਟਿਆਲਾ BA Sem 5th Punjabi ਲਾਜ਼ਮੀ ਦਾ ਸਿਲੇਬਸ ਸ਼ੁਰੂ ਕਰਾਂਗੇ। ਤਾਂ ਸਭ ਤੋਂ ਪਹਿਲਾਂ ਵਿਆਕਰਨ ਦਾ ਜਿਹੜਾ ਪੋਰਸ਼ਨ ਹੈਗਾ, ਉਹ ਕੰਪਲੀਟ ਕਰਾਂਗੇ। ਤਾਂ ਅੱਜ ਦਾ ਟੌਪਿਕ ਰਹਿਣ ਵਾਲਾ ਹੈਗਾ ਕਾਰਕ ਅਤੇ ਕਾਰਕ ਦੀਆਂ ਕਿਸਮਾਂ। ਕਾਰਕ ਕੀ ਹੁੰਦੇ ਹਨ, ਕਾਰਕ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ, ਇਸ ਵੀਡੀਓ ਵਿੱਚ ਦੇਖਾਂਗੇ। ਤਾਂ ਇਸ ਚੈਨਲ ਦੇ ਉੱਤੇ ਹੋਰ ਵੀ ਕਈ ਸਾਰੇ ਸਬਜੈਕਟਾਂ ਦੀ ਤਿਆਰੀ ਕਰਵਾਈ ਜਾ ਰਹੀ ਹੈ, ਤਾਂ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਪਹਿਲਾਂ ਪੜ੍ਹਦੇ ਹਾਂ ਕਾਰਕ ਹੁੰਦਾ ਕੀ ਹੈ, ਇਹਦੀ ਪਰਿਭਾਸ਼ਾ। ਕਾਰਕ ਵਾਕ ਜੁਗਤਾਂ ਵਿੱਚ ਨਾਂਵ ਜਾਂ ਨਾਂਵ ਵਾਕੰਸ਼ ਅਤੇ ਕਿਰਿਆ ਜਾਂ ਕਿਰਿਆ ਵਾਕੰਸ਼ ਵਿੱਚ ਵਿਚਰਦੇ ਵਿਸ਼ੇਸ਼ ਸੰਬੰਧਾਂ ਜਾਂ ਵਾਕਾਂ ਦੇ ਹੋਰਨਾਂ ਹਿੱਸਿਆਂ ਨਾਲ ਸੰਬੰਧਾਂ ਨੂੰ ਕਾਰਕ ਆਖਿਆ ਜਾਂਦਾ ਹੈ। ਜੇਕਰ ਸਿੰਪਲ ਭਾਸ਼ਾ ਵਿੱਚ ਕਹੀਏ, ਕਾਰਕ ਦੀ ਪਰਿਭਾਸ਼ਾ ਕੀ ਹੁੰਦੀ ਆ, ਤਾਂ ਵਾਕ ਵਿੱਚ ਦਿੱਤੇ ਜਿਹੜੇ ਨਾਮ ਹੁੰਦੇ ਹਨ, ਨਾਮ ਜਾਂ ਪੜਨਾਂਵ ਹੁੰਦੇ ਆ, ਉਹਨਾਂ ਦੇ ਕਿਰਿਆ ਨਾਲ ਜਿਹੜੇ ਵੀ ਸੰਬੰਧ ਬਣਦੇ ਹਨ, ਉਹਨਾਂ ਨੂੰ ਆਪਾਂ ਕਾਰਕ ਕਹਿ ਦਿੰਦੇ ਆ। ਤੇ ਜਾਂ ਇਹ ਕਹਿ ਸਕਦੇ ਹਾਂ ਕਿ ਵਾਕ ਦੇ ਵਿੱਚ ਜਿਹੜੇ ਹੋਰ ਹਿੱਸਿਆਂ ਨਾਲ ਸੰਬੰਧ ਬਣਦੇ ਆ ਇਹਨਾਂ ਦੇ, ਉਹਨਾਂ ਨੂੰ ਕਾਰਕ ਕਿਹਾ ਜਾਂਦਾ ਹੈ। ਤੇ ਸਿੰਪਲ ਪਰਿਭਾਸ਼ਾ ਵੀ ਤੁਸੀਂ ਲਿਖ ਸਕਦੇ ਹੋ। ਨੈਕਸਟ ਆ ਜਾਂਦਾ ਹੈਗਾ, ਕਾਰਕ ਦਾ ਕਾਰਜ ਨਾਂਵ ਵਾਕੰਸ਼ ਅਤੇ ਕਿਰਿਆ ਜਾਂ ਕਿਰਿਆ ਵਾਕੰਸ਼ ਵਿੱਚ ਸੰਬੰਧਾਂ ਦੀ ਸਥਾਪਨਾ ਕਰਨਾ ਹੁੰਦਾ ਤੇ ਇਹ ਸੰਬੰਧ ਸਥਾਪਿਤ ਕਰਨ ਲਈ ਨਾਂਵ ਜਾਂ ਨਾਂਵ ਵਾਕੰਸ਼ ਨਾਲ ਵਿਭਕਤੀਆਂ ਲੱਗਦੀਆਂ ਜਾਂ ਸੰਬੰਧਕਾਂ ਦੀ ਵਰਤੋਂ ਕੀਤੀ ਜਾਂਦੀ ਹੈ। ਕੁਝ ਹਾਲਤਾਂ ਵਿੱਚ ਨਾਂਵ ਆਪਣੇ ਸਧਾਰਨ ਰੂਪ ਵਿੱਚ ਵੀ ਵਿਚਰਦਾ ਹੈ। ਤਾਂ ਇਹਨਾਂ ਸੰਬੰਧਾਂ ਨੂੰ ਸਥਾਪਿਤ ਕਰਨ ਲਈ ਜਾਂ ਤਾਂ ਵਿਭਕਤੀਆਂ ਲੱਗੀਆਂ ਹੁੰਦੀਆਂ ਹਨ, ਠੀਕ ਆ, ਤੇ ਜਾਂ ਉਹਨਾਂ ਦੇ ਨਾਲ ਸੰਬੰਧਕ ਲੱਗੇ ਹੁੰਦੇ ਹਨ, ਜਿਵੇਂ ਦਾ, ਦੇ, ਦੀ, ਠੀਕ ਆ। ਤੇ ਇਹ ਸਾਰੇ ਸੰਬੰਧਕ ਹੁੰਦੇ ਹਨ, ਇਹ ਲੱਗੇ ਹੁੰਦੇ ਹਨ। ਐਗਜ਼ਾਮਪਲ ਦੇ ਵਿੱਚ ਸਮਝਾਂਗੇ ਵਿਭਕਤੀਆਂ ਕੀ ਹੁੰਦੀਆਂ ਹਨ ਤੇ ਸੰਬੰਧਕ ਕਿਹੜੇ-ਕਿਹੜੇ ਲੱਗੇ ਹੁੰਦੇ ਹਨ। ਹੁਣ ਪੜ੍ਹਦੇ ਹਾਂ ਕਿਸਮਾਂ। ਪੰਜਾਬੀ ਵਿੱਚ ਵਿਭਕਤੀਆਂ ਦੇ ਆਧਾਰ ਤੇ ਕਾਰਕ ਦੀਆਂ 6 ਕਿਸਮਾਂ ਹੁੰਦੀਆਂ ਹਨ। ਤਾਂ ਕਾਰਕ ਦੀਆਂ ਟੋਟਲ 6 ਕਿਸਮਾਂ ਹਨ। ਤਾਂ ਪਹਿਲੀ ਕਿਸਮ ਆ ਜਾਂਦੀ ਹੈ ਕਾਰਕ ਦੀ ਸਧਾਰਨ ਕਾਰਕ, ਸੈਕੰਡ ਆ ਜਾਂਦੀ ਹੈ ਪਿਛਲੱਗੀ ਕਾਰਕ, ਨੈਕਸਟ ਆ ਕਾਰਨ ਕਾਰਕ, ਫੋਰਥ ਆ ਜਾਂਦੀ ਹੈ ਅਪਾਦਾਨ, ਫਿਫਥ ਆ ਜਾਂਦੀ ਹੈ ਅਧਿਕਰਨ ਤੇ ਸਿਕਸ ਆ ਜਾਂਦੀ ਹੈ ਸੰਬੋਧਨੀ ਕਾਰਕ। ਹੁਣ ਵਨ ਬਾਏ ਵਨ ਕਰਕੇ ਇਹਨਾਂ ਨੂੰ ਪੜ੍ਹਦੇ ਹਾਂ। ਪਹਿਲਾ ਆ ਜਾਂਦਾ ਹੈ ਸਧਾਰਨ ਕਾਰਕ। ਇਸ ਵਿੱਚ ਕਰਤਾ ਜਾਂ ਕਰਮ ਨਾਮ, ਜਿਹੜਾ ਵਾਕ ਦੇ ਵਿੱਚ ਕਰਤਾ ਜਾਂ ਕਰਮ ਨਾਮ ਹੁੰਦਾ ਹੈ, ਉਹਦਾ ਕਿਰਿਆ ਜਾਂ ਕਿਰਿਆ ਵਾਕੰਸ਼ ਦੇ ਨਾਲ ਵਿਆਕਰਨਿਕ ਸੰਬੰਧ ਨੂੰ ਪ੍ਰਗਟ ਕੀਤਾ ਹੁੰਦਾ ਹੈ। ਠੀਕ ਆ। ਜਿਹੜਾ ਵਾਕ ਦੇ ਵਿੱਚ ਕੋਈ ਕਰਤਾ ਨਾਮ ਦਿੱਤਾ ਜਾਂ ਕਰਮ ਨਾਮ ਦਿੱਤਾ, ਉਹਨਾਂ ਦਾ ਕਿਰਿਆ ਨਾਲ ਜਿਹੜਾ ਸਧਾਰਨ ਸੰਬੰਧ ਪ੍ਰਗਟ ਕੀਤਾ ਹੁੰਦਾ, ਉਹਨੂੰ ਕਹਿ ਦਿੰਦੇ ਨੇ ਸਧਾਰਨ ਕਾਰਕ।
ਅੱਗੇ ਦੇਖਦੇ ਹਾਂ, ਇਸ ਦੀ ਮੁੱਖ ਵਿਸ਼ੇਸ਼ਤਾ ਇਹ ਹੈ ਕਿ ਜਿਹੜਾ ਕਰਮ ਜਾਂ ਕਰਤਾ ਨਾਂਵ ਹੁੰਦਾ ਹੈ, ਇਹ ਆਪਣੇ ਸਧਾਰਨ ਰੂਪ ਵਿੱਚ ਹੁੰਦਾ, ਇਹਦੇ ਨਾਲ ਕੋਈ ਵੀ ਸੰਬੰਧਕ ਜਾਂ ਵਿਭਕਤੀ ਨਹੀਂ ਲੱਗੀ ਹੁੰਦੀ, ਠੀਕ ਆ। ਜਿਵੇਂ ਉਦਾਹਰਨ ਵਜੋਂ ਤਾਂ ਬੱਚਾ ਦੁੱਧ ਪੀਂਦਾ ਹੈ, ਤਾਂ ਇਹ ਕੀ ਆ? ਇਹ ਸਧਾਰਨ ਕਾਰਕ ਦੀ ਇੱਕ ਕਿਸਮ ਆ ਗਈ। ਤਾਂ ਬੱਚਾ ਕੀ ਹੈ? ਇੱਕ ਨਾਂਵ, ਪੀਂਦਾ ਹੈ, ਠੀਕ ਆ, ਇਹ ਕਿਰਿਆ ਹੈਗੀ ਆ ਤੇ ਇਹਦੇ ਨਾਲ ਇਹਦਾ ਸੰਬੰਧ ਬਣਦਾ ਹੈ, ਠੀਕ ਆ। ਅੱਗੇ ਪੜ੍ਹਦੇ ਹਾਂ ਪਿਛਲੱਗੀ ਕਾਰਕ ਕੀ ਹੁੰਦਾ ਹੈ। ਨਾਂਵ ਜਾਂ ਪੜਨਾਂਵ ਦੇ ਪਿਛਲੱਗੀ ਰੂਪ ਆਪਣੇ ਪਿੱਛੋਂ ਆਉਣ ਵਾਲੇ ਵਿਸ਼ੇਸ਼ ਸੰਬੰਧਕ ਦੀ ਸਹਾਇਤਾ ਨਾਲ ਕਰਤਾ ਜਾਂ ਕਰਮ ਦੇ ਕਿਰਿਆ ਨਾਲ ਵਿਆਕਰਨਿਕ ਸੰਬੰਧ ਨੂੰ ਪ੍ਰਗਟ ਕਰਦਾ ਹੈ। ਤਾਂ ਜਿਹੜਾ ਨਾਂਵ ਹੁੰਦਾ ਜਾਂ ਪੜਨਾਂਵ ਹੁੰਦਾ, ਇਹਦੇ ਨਾਲ ਪਿਛਲੱਗੀ ਵਿਭਕਤੀ ਲੱਗੀ ਹੁੰਦੀ ਹੈ, ਠੀਕ ਆ, ਜਾਂ ਉਹਦੇ ਨਾਲ ਸੰਬੰਧਕ ਲੱਗਿਆ ਹੁੰਦਾ ਹੈਗਾ, ਤਾਂ ਇਹਦੇ ਨਾਲ ਇਹ ਕਿਰਿਆ ਦੇ ਨਾਲ ਜੁੜਿਆ ਹੁੰਦਾ ਹੈ, ਸੰਬੰਧ ਪ੍ਰਗਟ ਕਰਦਾ ਹੈ, ਤਾਂ ਕਰਕੇ ਇਸ ਨੂੰ ਪਿਛਲੱਗੀ ਕਾਰਕ ਕਿਹਾ ਜਾਂਦਾ ਹੈ। ਐਗਜ਼ਾਮਪਲ ਵਿੱਚ ਦੇਖਦੇ ਹਾਂ, ਇਸ ਵਿੱਚ ਐਗਜ਼ਾਮਪਲ ਵਿੱਚ ਦੇਖਦੇ ਹਾਂ ਤਾਂ ਮੁੰਡੇ ਨੇ ਰੋਟੀ ਖਾਧੀ। ਇਹਦੇ ਵਿੱਚ ਜਿਹੜਾ ਮੁੰਡੇ ਆ, ਇਹ ਵਿਭਕਤੀ ਹੈ, ਕਿਉਂਕਿ ਸਿੰਪਲ ਵਰਡ ਮੁੰਡਾ ਆ ਜਾਂਦਾ ਹੈਗਾ, ਤਾਂ ਇੱਥੇ ਮੁੰਡੇ ਵਰਤਿਆ ਗਿਆ ਹੈਗਾ। ਮੁੰਡੇ ਜਿਹੜਾ ਵਰਤਿਆ ਗਿਆ ਵਰਡ, ਇਹ ਇੱਕ ਵਿਭਕਤੀ ਨਾਲ ਬਣਿਆ ਹੋਇਆ ਹੈ ਤੇ ਨੇ ਆ ਗਿਆ ਜਿਹੜਾ, ਇਹ ਇੱਕ ਸੰਬੰਧਕ ਹੈ। ਤੇ ਇਹਨਾਂ ਦੋਨਾਂ ਨੂੰ ਮਿਲਾ ਕੇ ਜਿਹੜਾ ਕਿਰਿਆ ਨਾਲ ਸੰਬੰਧ ਪ੍ਰਗਟ ਕੀਤਾ ਗਿਆ ਹੈਗਾ, ਤਾਂ ਅਜਿਹੇ ਕਾਰਕ ਨੂੰ ਕਹਿ ਦਿੰਦੇ ਆ ਪਿਛਲੱਗੀ ਕਾਰਕ। ਇਹਦੇ ਵਿੱਚ ਵਿਭਕਤੀ ਵੀ ਲੱਗੀ ਹੋਈ ਤੇ ਸੰਬੰਧ ਵੀ ਲੱਗਿਆ ਹੋਇਆ, ਇਹ ਦੋਨੇ ਲੱਗੇ ਹੋਣ ਤਾਂ ਉਹ ਪਿਛਲੱਗੀ ਕਾਰਕ ਹੁੰਦਾ ਹੈ। ਕਈ ਵਾਰੀ ਕੁਐਸਚਨ ਆ ਜਾਂਦਾ ਹੈਗਾ, ਕਿਸੇ ਕਾਰਕ ਨੂੰ ਦੇ ਕੇ ਉਸਨੂੰ ਪਛਾਣਨਾ ਹੁੰਦਾ ਕਿ ਇਹ ਕਾਰਕ ਦੀ ਕਿਹੜੀ ਕਿਸਮ ਹੁੰਦੀ ਹੈ, ਤਾਂ ਉੱਥੇ ਤੁਸੀਂ ਆਸਾਨੀ ਨਾਲ ਦੱਸ ਪਾਓਗੇ ਕਿ ਕਾਰਕ ਦੀ ਇਹ ਕਿਹੜੀ ਕਿਸਮ ਹੈ। ਨੈਕਸਟ ਆ ਜਾਂਦਾ ਹੈ ਕਿ ਕਾਰਨ ਕਾਰਕ ਕੀ ਹੁੰਦਾ ਹੈ। ਵਾਕ ਵਿੱਚ ਕਾਰਨ ਕਾਰਕ ਅਜਿਹੇ ਵਿਆਕਰਨਿਕ ਸੰਬੰਧਾਂ ਦਾ ਪਤਾ ਦਿੰਦਾ ਹੈ ਜੋ ਵਾਕ ਵਿੱਚ ਕੰਮ ਕਰਨ ਦੇ ਸਾਧਨ ਜਾਂ ਢੰਗ ਨੂੰ ਪ੍ਰਗਟ ਕਰਦਾ ਹੈ। ਇਸ ਵਿੱਚ ਨਾਲ, ਦੁਆਰਾ, ਰਾਹੀਂ ਸੰਬੰਧਕ ਦੀ ਵਰਤੋਂ ਹੁੰਦੀ ਹੈ, ਠੀਕ ਆ। ਤਾਂ ਕਾਰਨ ਕਾਰਕ ਵਿੱਚ ਕੀ ਹੁੰਦਾ? ਕਾਰਨ ਕਾਰਕ ਦੇ ਜਿਹੜਾ ਵਾਕ ਦਿੱਤਾ ਹੁੰਦਾ, ਉਹਨੂੰ ਪੜ੍ਹ ਕੇ ਪਤਾ ਲੱਗ ਜਾਂਦਾ ਕਿ ਕੰਮ ਦਾ ਸਾਧਨ ਕੀ ਹੈ ਜਾਂ ਢੰਗ ਕੀ ਹੈ, ਕਿਸ ਤਰੀਕੇ ਨਾਲ ਹੋਇਆ, ਠੀਕ ਆ। ਇਹਦੇ ਵਿੱਚ ਜ਼ਿਆਦਾਤਰ ਨਾਲ ਸੰਬੰਧਕ ਜਾਂ ਦੁਆਰਾ ਜਾਂ ਰਾਹੀਂ ਸੰਬੰਧਕ ਵਰਤਿਆ ਜਾਂਦਾ ਹੈ। ਜਿਵੇਂ ਐਗਜ਼ਾਮਪਲ ਵਿੱਚ ਦੇਖਦੇ ਹਾਂ, ਮੈਂ ਆਪਣੇ ਹੱਥਾਂ ਨਾਲ ਸਾਰਾ ਕੰਮ ਮੁਕਾਇਆ, ਤੇ ਇਹਦੇ ਵਿੱਚ ਨਾਲ ਜਿਹੜਾ ਸ਼ਬਦ ਵਰਤਿਆ ਗਿਆ ਹੈਗਾ, ਠੀਕ ਆ, ਤਾਂ ਇਹ ਕੀ ਆ ਗਿਆ? ਕਾਰਨ ਕਾਰਕ। ਨੈਕਸਟ ਆਂਦਾ ਅਪਾਦਾਨ ਕਾਰਕ। ਅਪਾਦਾਨ ਕਾਰਕ ਦੇ ਸਮੇਂ ਵਾਕ ਵਿੱਚ ਕਿਸੇ ਸਥਾਨ ਜਾਂ ਵਿਚਾਰ ਤੋਂ ਅਲੱਗ ਹੋਣ ਦਾ ਭਾਵ ਪ੍ਰਗਟ ਹੁੰਦਾ ਹੈ। ਇਸ ਵਿੱਚ ਤੋਂ ਸੰਬੰਧਕ ਦੀ ਵਰਤੋਂ ਕੀਤੀ ਹੁੰਦੀ ਹੈ, ਠੀਕ ਆ। ਅਪਾਦਾਨ ਦੇ ਵਿੱਚ ਮਤਲਬ ਆਪਣਾ ਆਪ ਦਾਨ ਕੀਤਾ ਹੁੰਦਾ, ਮਤਲਬ ਕਿਸੇ ਤੋਂ ਵੱਖ ਹੁੰਦਾ ਹੈਗਾ, ਠੀਕ ਆ। ਕੋਈ ਵਿਚਾਰ ਜਾਂ ਭਾਵ ਪ੍ਰਗਟ ਹੁੰਦਾ ਕਿ ਕੋਈ ਚੀਜ਼ ਕਿਸੇ ਤੋਂ ਵੱਖ ਹੋ ਰਹੀ ਹੈ। ਜ਼ਿਆਦਾਤਰ ਇਹਦੇ ਵਿੱਚ ਤੋਂ ਜਿਹੜਾ ਸੰਬੰਧਕ ਦੀ ਵਰਤੋਂ ਕੀਤੀ ਹੁੰਦੀ ਹੈ, ਜਿਵੇਂ ਘਰੋਂ ਲਿਖਿਆ ਹੁੰਦਾ ਤਾਂ ਆਪਾਂ ਘਰੋਂ ਤੋਂ ਲਿਖ ਸਕਦੇ ਹਾਂ ਘਰ ਤੋਂ, ਠੀਕ ਆ। ਜਿਵੇਂ ਮੇਰਾ ਘਰ ਸ਼ਹਿਰ ਤੋਂ ਦੂਰ ਹੈ, ਠੀਕ ਆ। ਤਾਂ ਤੇ ਸ਼ਹਿਰੋਂ ਦੀ ਥਾਂ ਤੇ ਜਿਵੇਂ ਸ਼ਹਿਰ ਤੋਂ ਲਿਖਿਆ ਹੋਵੇ, ਤਾਂ ਇਹਦੇ 'ਚ ਜਿੱਥੇ ਤੋਂ ਦੀ ਵਰਤੋਂ ਹੋਵੇ ਉਹ ਕਿਹੜਾ ਕਾਰਕ ਹੁੰਦਾ ਹੈਗਾ? ਅਪਾਦਾਨ ਕਾਰਕ। ਨੈਕਸਟ ਆਂਦਾ ਅਧਿਕਰਨ ਕਾਰਕ ਕੀ ਹੁੰਦਾ? ਅਧਿਕਰਨ ਕਾਰਕ ਵਾਕ ਜੁਗਤਾਂ ਵਿੱਚ ਨਾਂਵ ਦੇ ਕਾਰਜ ਦੇ ਸਥਾਨ ਅਤੇ ਸਥਿਤੀ ਨੂੰ ਪ੍ਰਗਟ ਕਰਦਾ ਹੈ, ਜਿਸ ਦੀ ਪਛਾਣ ਕਿਰਿਆ ਤੋਂ ਹੁੰਦੀ ਹੈ। ਇਸ ਵਿੱਚ ਉੱਤੇ ਸੰਬੰਧਕ ਦੀ ਵਰਤੋਂ ਕੀਤੀ ਹੁੰਦੀ ਹੈ। ਤਾਂ ਅਧਿਕਰਨ ਕਾਰਕ ਵਿੱਚ ਕੀ ਹੁੰਦਾ ਹੈ ਕਿ ਨਾਂਵ ਦੇ ਕਾਰਜ ਦੇ ਸਥਾਨ ਬਾਰੇ ਦੱਸਦਾ ਜਾਂ ਸਥਿਤੀ ਬਾਰੇ ਦੱਸਦਾ, ਠੀਕ ਆ। ਤਾਂ ਇਹਦੇ ਵਿੱਚ ਜ਼ਿਆਦਾਤਰ ਆਪਾਂ ਵਿੱਚ ਦੀ ਵਰਤੋਂ ਕਰਦੇ ਹਾਂ ਜਾਂ ਉੱਤੇ ਦੀ ਵਰਤੋਂ ਕਰਦੇ ਹਾਂ। ਜਿਵੇਂ ਐਗਜ਼ਾਮਪਲ ਵਿੱਚ ਦੇਖਦੇ ਹਾਂ, ਤੁਸੀਂ ਘਰੇ ਬੈਠੋ, ਠੀਕ ਆ। ਤੇ ਪਰ ਆਪਾਂ ਜੋ ਕਾਰਕ ਲਾ ਕੇ ਇਸ ਨੂੰ ਬਣਾਵਾਂਗੇ ਤਾਂ ਤੁਸੀਂ ਘਰ ਵਿੱਚ ਬੈਠੋ, ਤੇ ਇਹਦੇ ਵਿੱਚ ਵਿੱਚ ਦੀ ਵਰਤੋਂ ਕੀਤੀ ਗਈ ਹੈਗੀ ਆ, ਤਾਂ ਕਰਕੇ ਕਿਹੜਾ ਕਾਰਕ ਹੋ ਜਾਂਦਾ? ਅਧਿਕਰਨ ਕਾਰਕ। ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਜੇਕਰ ਕਿਸੇ ਵੀ ਸਟੂਡੈਂਟ ਦਾ ਕੋਈ ਵੀ ਡਾਊਟ ਹੋਵੇ ਜਾਂ ਕੋਈ ਕੁਐਸਚਨ ਹੋਵੇ ਤਾਂ ਕਮੈਂਟ ਵੀ ਕਰ ਦਿਆ ਕਰੋ। ਨੈਕਸਟ ਆ ਜਾਂਦਾ ਹੈਗਾ ਸੰਬੋਧਨੀ ਕਾਰਕ। ਸੰਬੋਧਨ ਕਾਰਕ ਦਾ ਸੰਬੰਧ ਵਾਕ ਦੀ ਕਿਰਿਆ ਨਾਲ ਨਹੀਂ ਹੁੰਦਾ, ਸਗੋਂ ਇਸ ਦਾ ਸੰਬੰਧ ਸੁਤੰਤਰ ਵਾਕ ਨਾਲ ਹੁੰਦਾ ਹੈ, ਠੀਕ ਆ। ਇਹਦਾ ਜਿਹੜਾ ਸੰਬੰਧ ਹੁੰਦਾ ਇਹ ਵਾਕ ਦੀ ਕਿਰਿਆ ਨਾਲ ਨਹੀਂ ਹੁੰਦਾ। ਜ਼ਿਆਦਾਤਰ ਕਾਰਕ ਵਿੱਚ ਜਿਹੜਾ ਸੰਬੰਧ ਹੁੰਦਾ ਉਹ ਨਾਮ ਦਾ ਕਿਰਿਆ ਦੇ ਨਾਲ ਕੀਤਾ ਜਾਂਦਾ ਹੈਗਾ, ਪਰ ਇਹਦੇ ਵਿੱਚ ਕਿਰਿਆ ਨਾਲ ਸੰਬੰਧ ਨਹੀਂ ਹੁੰਦਾ, ਸਾਰੇ ਸੁਤੰਤਰ ਵਾਕ ਨਾਲ ਹੁੰਦਾ। ਕਿਰਿਆ ਨਾਲ ਸੰਬੰਧ ਨਾ ਹੋਣ ਤੇ ਵੀ ਇਸ ਕਾਰਕ ਵਿੱਚ ਸੰਬੰਧ ਭਾਵਨਾ ਬਣੀ ਰਹਿੰਦੀ ਹੈ, ਠੀਕ ਆ। ਪਰ ਕਿਰਿਆ ਨਾਲ ਸੰਬੰਧ ਨਹੀਂ ਹੁੰਦਾ, ਪਰ ਅਜਿਹੀ ਭਾਵਨਾ ਬਣੀ ਰਹਿੰਦੀ ਹੈ ਕਿ ਇਹਦਾ ਸੰਬੰਧ ਕਿਰਿਆ ਨਾਲ ਹੈ, ਠੀਕ ਹੈ। ਅਜਿਹੇ ਵਾਕ ਨੂੰ ਆਪਾਂ ਕਹਿ ਦਿੰਦੇ ਹਾਂ ਸੰਬੋਧਨ ਕਾਰਕ, ਠੀਕ ਹੈ। ਐਗਜ਼ਾਮਪਲ ਵਿੱਚ ਦੇਖਦੇ ਹਾਂ, ਇਸ ਦੇ ਵਿੱਚ ਵਿਸਮਿਕ ਚਿੰਨ੍ਹ ਲੱਗਿਆ ਹੁੰਦਾ, ਇੱਥੋਂ ਪਛਾਣ ਆ ਜਾਂਦੀ ਹੈਗੀ ਆ ਕਿ ਇਹ ਕਿਹੜਾ ਕਾਰਕ ਆ, ਸੰਬੋਧਨ ਕਾਰਕ। ਜਿਵੇਂ ਪੁੱਤਰ ਮੇਰੇ ਕੋਲ ਬੈਠੋ, ਠੀਕ ਆ। ਤਾਂ ਇਹ ਇੱਕ ਸੰਬੋਧਨ ਕਾਰਕ ਦੀ ਐਗਜ਼ਾਮਪਲ ਆ ਜਾਂਦੀ ਹੈਗੀ ਆ, ਇੱਥੋਂ ਪਤਾ ਲੱਗ ਜਾਂਦਾ ਕਿ ਇਹ ਸੰਬੋਧਨ ਕਾਰਕ ਹੈਗਾ। ਜਿਵੇਂ ਆਪਾਂ ਪੁੱਤਰ ਨੂੰ ਆਪਾਂ ਸੰਬੋਧਨ ਕਰ ਰਹੇ ਹਾਂ ਕਿ ਤੁਸੀਂ ਮੇਰੇ ਕੋਲ ਆ ਕੇ ਬੈਠੋ। ਜਿਵੇਂ ਮੁੰਡਿਆ ਤੂੰ ਕੀ ਕਰਦਾ ਹੈ, ਤਾਂ ਆਪਾਂ ਮੁੰਡੇ ਨੂੰ ਸੰਬੋਧਨ ਕਰ ਰਹੇ ਹਾਂ, ਤੂੰ ਕੀ ਕਰਦਾ, ਤੇ ਇਹਦੇ ਵਿੱਚ ਵਿਸਮਿਕ ਚਿੰਨ੍ਹ ਤੋਂ ਪਛਾਣ ਆ ਜਾਂਦੀ ਹੈ ਕਿ ਕਿਹੜਾ ਕਾਰਕ ਹੈਗਾ, ਸੰਬੋਧਨ ਕਾਰਕ। ਤਾਂ ਇਹ ਸੀ ਕਾਰਕ, ਕਾਰਕ ਦੀ ਪਰਿਭਾਸ਼ਾ ਤੇ ਕਾਰਕ ਦੀਆਂ ਕਿਸਮਾਂ। ਜੇਕਰ ਪੇਪਰ ਦੇ ਵਿੱਚ ਆ ਜਾਂਦਾ ਹੈਗਾ ਕਾਰਕ ਅਤੇ ਕਾਰਕੀ ਸੰਬੰਧਾਂ ਬਾਰੇ ਦੱਸੋ, ਤਾਂ ਵੀ ਤੁਸੀਂ ਇਹੀ ਕੁਐਸਚਨ ਲਿਖਣਾ ਹੈਗਾ, ਠੀਕ ਆ। ਤੇ ਐਗਜ਼ਾਮਪਲਾਂ ਤੁਸੀਂ ਇਹੀ ਯਾਦ ਕਰ ਲਿਓ, ਬਹੁਤ ਈਜ਼ੀ ਐਗਜ਼ਾਮਪਲਾਂ ਹਨ, ਆਸਾਨੀ ਨਾਲ ਯਾਦ ਹੋ ਜਾਣਗੀਆਂ। ਤਾਂ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਜੇਕਰ ਕਿਸੇ ਸਟੂਡੈਂਟ ਦਾ ਕੋਈ ਵੀ ਡਾਊਟ ਹੋਵੇ ਜਾਂ ਕੋਈ ਕੁਐਸਚਨ ਹੋਵੇ ਤਾਂ ਕਮੈਂਟ ਕਰ ਦਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ।